ਇੱਕ ਅਮਰੂਦ ਦੇ ਬੂਟਿਆਂ ਦੇ ਵਿੱਚ ਆਹ ਸਮੱਸਿਆ ਕਾਫੀ ਜ਼ਿਆਦਾ ਆਉਂਦੀ ਹੈਗੀ। ਕਈ ਵਾਰੀ ਨਾ ਫਲ ਇੱਦਾਂ ਹੋਣ ਲੱਗ ਜਾਂਦਾ ਹੈਗਾ ਉੱਪਰੋਂ। ਇਹਦਾ ਸਿੱਧਾ ਸਿੱਧਾ ਕਾਰਨ ਜਿਹੜਾ ਫੰਗਸ ਹੁੰਦਾ ਹੈਗਾ। ਕਾਫੀ ਤਰ੍ਹਾਂ ਦੀਆਂ ਉੱਲੀਆਂ ਜਿਹੜੀਆਂ ਅਟੈਕ ਕਰਦੀਆਂ ਨੇਗੀਆਂ, ਉਹ ਫਲ ਨੂੰ ਵੀ ਕਰਦੀਆਂ ਨੇ, ਜੜ੍ਹ ਨੂੰ ਵੀ ਕਰਦੀਆਂ ਨੇ, ਪੱਤਿਆਂ ਨੂੰ ਵੀ ਕਰਦੀਆਂ ਨੇ। ਅਤੇ ਜਦੋਂ ਮੌਸਮ ਸਿੱਲ੍ਹਾ ਰਹਿ ਜਾਂਦਾ ਜਾਂ ਫਲ ਨੂੰ ਧੁੱਪ ਘੱਟ ਲੱਗਦੀ ਹੈ, ਤਾਂ ਇਸ ਤਰ੍ਹਾਂ ਜਿਹੜੀ ਫੰਗਸ ਆਉਣੀ ਸ਼ੁਰੂ ਹੋ ਜਾਂਦੀ ਹੈਗੀ। ਵੈਸੇ ਤਾਂ ਇਹ ਜੇ ਸੁਕਹਿਰੇ ਦੁਗਹਿਰੇ ਫਲ 'ਤੇ ਹੋਵੇ ਤਾਂ ਤੁਸੀਂ ਇਹਨੂੰ ਤੋੜ ਸਕਦੇ ਹੋਗੇ ਕਿ ਦੂਜਿਆਂ ਦੇ ਉੱਪਰ ਨਾ ਫੈਲੇ, ਅਤੇ ਜਾਂ ਫਿਰ ਤੁਸੀਂ ਜੇ ਜ਼ਿਆਦਾ ਤੁਹਾਡੇ ਅਟੈਕ ਆ, ਫਿਰ ਤੁਸੀਂ ਇਹਨੂੰ ਫੰਗੀਸਾਈਡ ਦੀ ਵਰਤੋਂ ਦੇ ਨਾਲ ਜਿਹੜਾ ਰੋਕ ਸਕਦੇ ਹੋਗੇ। ਉਹਦੇ 'ਚ ਤੁਸੀਂ ਖੱਟੀ ਲੱਸੀ ਇੱਕ ਸੋਲਾਂ ਲੀਟਰ ਵਾਲੀ ਢੋਲੀ ਦੇ ਵਿੱਚ ਡੇਢ ਤੋਂ ਦੋ ਲੀਟਰ ਪਾ ਲੈਣੀ ਹੈਗੀ ਅਤੇ ਉਹਦਾ ਛਿੜਕਾਅ ਜਿਹੜਾ ਸਾਰੇ ਫਲਦਾਰ ਬੂਟਿਆਂ 'ਤੇ ਤੁਸੀਂ ਕਰ ਸਕਦੇ ਹੋ। ਉਹਦੇ ਨਾਲ ਫੰਗਸ ਕਾਫੀ ਕੰਟਰੋਲ ਦੇ ਵਿੱਚ ਰਹਿੰਦੀ ਹੈ। ਜੇਕਰ ਫਿਰ ਜ਼ਿਆਦਾ ਅਟੈਕ ਆ ਤਾਂ ਤੁਸੀਂ ਉਹਦੇ 'ਚ ਇੱਕ ਢੋਲੀ ਦੇ ਵਿੱਚ ਲਗਭਗ ਜਿਹੜਾ ਪੰਜ ਤੋਂ ਲੈ ਕੇ ਦਸ ਗ੍ਰਾਮ ਤੱਕ ਨੀਲਾ ਥੋਥਾ ਵੀ ਮਿਲਾ ਸਕਦੇ ਹੋ, ਜਿਹੜਾ ਕਿ ਕਾਪਰ ਆਕਸੀਕਲੋਰਾਈਡ ਹੁੰਦਾ ਗਾ, ਉਹ ਵੀ ਫੰਗੀਸਾਈਡ ਦਾ ਕੰਮ ਕਰਦਾ ਗਾ। ਇਹਨਾਂ ਚੀਜ਼ਾਂ ਦੀ ਮਦਦ ਦੇ ਨਾਲ ਤੁਸੀਂ ਆਪਣੇ ਫਲ ਨੂੰ ਸਾਫ਼ ਰੱਖ ਸਕਦੇ ਹੋ। ਧੰਨਵਾਦ ਜੀ।